ਗੱਲ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੀ ਕੁਰਬਾਨੀ ਨੂੰ ਹਿੰਦੁਸਤਾਨ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ। ਸੋ ਅੱਜ ਪੱਚੀ ਤਰੀਕ ਹੈ, ਜੋ ਕਿ ਦਿੱਲੀ ਗੁਰਦੁਆਰਾ ਸਾਹਿਬ ਤੋਂ, ਸੀਸਗੰਜ ਗੁਰਦੁਆਰਾ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਸੀਸ ਮਾਰਗ ਯਾਤਰਾ ਪੰਦਰਵੀਂ ਜੋ ਹਰ ਸਾਲ ਆਉਂਦੀ ਹੈ, ਉਹ ਪੰਜਾਬ ਦੇ ਵਿੱਚ ਪੁੱਜਣ ਜਾ ਰਹੀ ਹੈ ਕੁਰਾਲੀ ਸ਼ਹਿਰ ਦੇ ਵਿੱਚ ਕੱਲ੍ਹ ਨੂੰ ਠੀਕ ਇੱਕ ਵਜੇ। ਉਸਦੇ ਸਬੰਧ ਦੇ ਵਿੱਚ ਅੱਜ ਕੁਰਾਲੀ ਦੀ ਸੰਗਤ ਦੇ ਵੱਲੋਂ ਵਾਰਡ ਨੰਬਰ ਸਤਾਰਾਂ ਰੋਪੜ ਰੋਡ ਕੁਰਾਲੀ, ਉਹਨਾਂ ਦੀ ਸੰਗਤ ਦੇ ਵੱਲੋਂ ਅੱਜ ਇੱਕ ਜੋ ਯਾਤਰਾ ਆਣੀ ਹੈ, ਨਗਰ ਕੀਰਤਨ ਆਣਾ ਹੈ, ਉਹਦੇ ਸਵਾਗਤ ਦੇ ਲਈ ਲੰਗਰਾਂ ਦਾ ਜੋ ਪ੍ਰਬੰਧ ਕਰ ਰਹੀ ਹੈ, ਉਹਨਾਂ ਨੂੰ ਨਮਨ ਕਰਨ ਦੇ ਲਈ ਕੁਰਾਲੀ ਸ਼ਹਿਰ ਦੇ ਵਾਰਡ ਨੰਬਰ ਸਤਾਰਾਂ ਦੀ ਸੰਗਤ, ਅੱਜ ਸ਼ਾਮ ਦਾ ਟਾਈਮ ਹੈ, ਅਸੀਂ ਖੜ੍ਹੇ ਹਾਂ ਰੋਪੜ ਰੋਡ ਕੁਰਾਲੀ ਦੇ ਵਿੱਚ, ਜਿੱਥੇ ਕਿ ਸੰਗਤਾਂ ਦੇ ਵੱਲੋਂ, ਇਹਨਾਂ ਵੀਰਾਂ ਦੇ ਵੱਲੋਂ, ਗੁਰਸਿੱਖ ਵੀਰਾਂ ਵੱਲੋਂ ਉਸ ਸ਼ੋਭਾ ਯਾਤਰਾ ਦਾ, ਨਗਰ ਕੀਰਤਨ ਦਾ ਜੋ ਸਵਾਗਤ ਕੀਤਾ ਜਾਵੇਗਾ। ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਵੀਰਾਂ ਦੇ ਨਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਹੋ ਰਹੀਆਂ ਪੂਰੇ ਜਗਤ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਮਨਾਈ ਜਾ ਰਹੀ ਹੈ, ਜੋ ਕਿ ਬਹੁਤ ਹੀ ਵੱਡੇ ਪੱਧਰ ਤੇ ਮਹਾਰਾਜ ਨੇ ਸਾਡੇ ਵਾਸਤੇ ਬਹੁਤ ਪ- ਵੱਡੇ ਪਰਉਪਕਾਰ ਕਰੇ ਹੈ, ਜਿਹਦੀ ਕੋਈ ਮਹਿਮਾ ਕਹੀ ਨਹੀਂ ਜਾ ਸਕਦੀ। ਮਹਾਰਾਜ ਨੇ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਪੂਰੇ ਧਰਮ ਦੀ ਚਾਦਰ ਹੈ ਮਹਾਰਾਜ, ਹਿੰਦ ਦੀ ਚਾਦਰ ਹੈ ਮਹਾਰਾਜ, ਸਾਰੇ ਧਰਮਾਂ ਦੀ ਚਾਦਰ ਹੈ ਮਹਾਰਾਜ। ਗੁਰੂ ਸਾਹਿਬ ਤਾਂ ਆਪ ਬਾਹੋ ਬਾਹੋ ਬਾਣੀ ਨਿਰੰਕਾਰ ਅਕਾਲ ਪੁਰਖ ਹੈ, ਜਿਨ੍ਹਾਂ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਸਾਨੂੰ ਜਿੱਥੇ ਪੂਰੇ ਵਰਲਡ ਦੇ ਵਿੱਚ ਇਹ ਵੱਡ- ਵੱਡੇ ਉਪਰਾਲੇ ਆ, ਸੈਂਟਰ ਸਿਟੀ ਬਣਿਆ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਕੱਲ੍ਹ ਟ੍ਰੇਨਾਂ ਦੇ ਵਿੱਚ ਵੀ ਲੰਗਰ ਵਰਤਾਏ ਗਏ, ਹੋਰ ਵੀ ਕੁਰਾਲੀ ਦੇ ਵਿੱਚ ਵੀ ਸਾਨੂੰ ਨਿੱਕਾ ਜਿਹਾ ਉਪਰਾਲਾ ਗੁਰੂ ਤੇਗ ਬਹਾਦਰ ਸਾਹਿਬ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਆ ਸਮੂਹ ਸੰਗਤਾਂ ਤੋਂ ਕੁਰਾਲੀ ਦੀਆਂ ਤੋਂ। ਤੇ ਕੱਲ੍ਹ ਨੂੰ ਨਗਰ ਕੀਰਤਨ ਚਾਂਦਨੀ ਚੌਂਕ ਤੋਂ ਸ਼੍ਰੀ ਸ਼੍ਰੀ ਗੁਰੂ ਸਾਹਿਬ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਚਾਂਦਨੀ ਚੌਂਕ ਤੋਂ ਨਗਰ ਕੀਰਤਨ ਆ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਰੋਪੜ ਰੋਡ ਤੇ ਸਮੂਹ ਸੰਗਤਾਂ ਦੇ ਵੱਲੋਂ ਸੰਗਤਾਂ ਦੇ ਲਈ ਤਿਲ ਫੁੱਲ ਜੋ ਵੀ ਲੰਗਰ ਜਲ ਪਾਣੀ ਦੇ ਪ੍ਰਬੰਧ ਕੀਤੇ ਗਏ ਆ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ। ਸੰਗਤਾਂ ਸਵੇਰੇ ਅੱਜ ਇੱਕ ਦਿਨ ਪਹਿਲਾਂ ਤਿਆਰੀਆਂ ਕਰ ਰਹੀਆਂ। ਕੱਲ੍ਹ ਨੂੰ ਪੂਰੀ ਗੁਰੂ ਸਾਹਿਬ ਕਿਰਪਾ ਕਰਨ ਸਾਡੇ ਤੇ, ਸਿ- ਸਿਰ ਤੇ ਹੱਥ ਰੱਖ ਕੇ ਸੇਵਾ ਲੈਣ ਤੇ ਸਾਰੇ ਅੰਮ੍ਰਿਤ ਵੇਲਾ ਸੇਵਾ ਸਿਮਰਨ ਦੇ ਨਾਲ ਜੁੜੋ, ਨਿਤਨੇਮ ਵਿੱਚ ਪੱਕੇ ਹੋ ਜਾਓ। ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਦੀ ਸ਼ਹੀਦੀ ਦਾ ਇਹੀ ਹੈ, ਮਹਾਰਾਜ ਨੇ ਮਨੁੱਖਤਾ ਦੇ ਲਈ ਪਰਉਪਕਾਰ ਕਰਿਆ, ਸਾਨੂੰ ਬਹੁਤ ਅਮੋਲਕ ਦਾਤ ਦਿੱਤੀ ਨਾਮ ਦੀ, ਸਿਮਰਨ ਦੀ, ਤੇ ਅੰਮ੍ਰਿਤ ਛਕੋ, ਸਿੰਘ ਸਜੋ ਤੇ ਵ- ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ। ਵੱਧ ਤੇ ਵੱਧ ਸੰਗਤਾਂ ਉਰੇ ਪਹੁੰਚੋ, ਕੱਲ੍ਹ ਨੂੰ ਨਗਰ ਕੀਰਤਨ ਦੇ ਜੋ ਦਰਸ਼ਨ ਕਰੋ ਗੁਰੂ ਸਾਹਿਬ ਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੇਵਾ ਸਿਮਰਨ, ਵੱਧ ਤੋਂ ਵੱਧ ਸੇਵਾ ਕਰੋ, ਵੱਧ ਤੋਂ ਵੱਧ ਸੇਵਾ ਸੰਗਤਾਂ ਪਹੁੰਚੋ।
ਸੋ ਗੋਲਡੀ ਬਾਬਾ ਜੀ, ਜਿਹੜਾ ਨਗਰ ਕੀਰਤਨ ਸੀਸ ਮਾਰਗ ਯਾਤਰਾ ਕੁਰਾਲੀ ਦੇ ਵਿੱਚ ਕਿੰਨੇ ਕੁ ਵਜੇ ਤੱਕ ਪਹੁੰਚੇਗੀ ਜੀ?
ਲਗਭਗ ਇਹ ਸਾਢੇ ਗਿਆਰਾਂ, ਬਾਰਾਂ, ਬਾਰਾਂ, ਸਾਢੇ ਬਾਰਾਂ ਤੋਂ ਲੈ ਕੇ ਇੱਕ ਇੱਕ ਵਜੇ ਤੱਕ ਪਹੁੰਚ ਜਾਊਗੀ, ਕਿਉਂਕਿ ਲੰਬਾ ਨਗਰ ਕੀਰਤਨ ਚੱਲਿਆ ਹੋਇਆ। ਅੱਜ ਅੰਬ ਸਾਹਿਬ ਉੱਥੋਂ ਉਹਨਾਂ ਦਾ ਵਿਸ਼ਰਾਮ ਹੈ। ਕੱਲ੍ਹ ਨੂੰ ਸਾਡੇ ਕੁਰਾਲੀ ਦੇ ਵੀ ਚੰਗੇ ਭਾਗ ਹੈ, ਉਰੇ ਕੁਰਾਲੀ ਦੀ ਧਰਤੀ ਤੇ ਸੰਗਤਾਂ ਦੇ ਚਰਨ ਪੈਣੇ ਆ। ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ, ਮਿਹਰਾਂ ਕਰਨ, ਬਖਸ਼ਿਸ਼ਾਂ ਕਰਨ ਤੇ ਸਾਨੂੰ ਸੇਵਾ ਸਿਮਰਨ ਬਖਸ਼ੇ। ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।